ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਈ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ।
ਕਿੰਨੇ ਆ ਪਸ਼ੂ ਅੱਜ?
ਚਾਰ ਹੈਗੇ ਨੇ ਆਪਣੇ ਕੋਲ ਅੱਜ।
ਚਾਰ ਆ?
ਹਾਂ।
ਕਿੰਨੇ ਤੋਂ ਮੁੱਲ ਸਟਾਰਟ ਹੋਣਾ?
ਮੁੱਲ 40,000 ਤੋਂ 10,000 ਤੱਕ।
ਤੇ ਨਿੱਕਾ?
10,000।
ਤੇ ਦੁੱਧ?
ਦੁੱਧ 15 ਲੀਟਰ ਤੋਂ ਲੈ ਕੇ ਤੇ 8 ਲੀਟਰ ਤੱਕ।
ਅੱਛਾ, 15 ਤੋਂ ਲੈ ਕੇ ਤੇ 8।
ਜਾਂ ਸੌਰੀ, 7 ਵੀ ਹੈਗਾ, 7 ਵੀ ਹੈਗੀ ਇੱਕ ਵਿੱਚ।
ਅੱਛਾ, 7 ਵੀ ਹੈਗਾ। ਤੇ ਐਡਰੈਸ ਦੱਸ ਦੀ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। Mobile Number 9876284269।
Mobile number? ਵੇਚਣ ਵਾਲਾ ਫੋਨ ਕਰੇ?
ਸਾਰੇ ਕਰਨ।
ਅੱਛਾ, ਸਾਰੇ ਹੀ ਕਰਨ।
ਸਾਰੇ ਵੀਰ ਵੇਚਣ ਵਾਲਾ ਕੀਤਾ ਮੈਨੂੰ।
ਆ ਵੇਚਣ ਵਾਲਿਆਂ ਨੇ ਫਾਇਦਾ ਕਰ ਦਿੰਦੇ ਆ ਕਿ ਵੀਰ।
ਹਾਂ, ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਠੀਕ ਆ।
ਉਹਨਾਂ ਵੇਖਣੀਆਂ ਵੀ ਕਿੰਨੇ ਲਿਆਂਦੇ, ਕਿੰਨੇ ਪਾਤੀਆਂ ਵਾ।
ਚਲੋ ਜੇ ਵੱਧ ਹੋਈਆਂ ਦੱਸ ਦਿਓ, ਸਾਨੂੰ ਫੋਨ ਲਾ ਕੇ ਦੱਸ ਦੇਣਾ।
ਵੀਡੀਓ ਵੇਖਦੇ ਆਪਣੀ। ਨਹੀਂ ਕੋਈ ਗੱਲ ਨਹੀਂ ਜੀ, ਆਪਾਂ ਸਾਂਭੀ ਚਾਰ ਚਾਰ ਦਿਨ ਘੱਟੋ ਘੱਟ ਸਾਂਭੀ ਹੋਵੇ।
ਠੀਕ ਠੀਕ ਆ। ਤਾਂ ਫੋਨ ਫਾਰਮ ਵੀਰ ਕਿੰਨੇ ਕੁ ਆ ਜਾਂਦੇ ਆ?
ਕਿਰਪਾ ਵਾਹਿਗੁਰੂ ਦੀ ਬਹੁਤ ਬਹੁਤ ਬਹੁਤ।
ਅੱਛਾ, ਕਈ ਵੀਰ ਉਲਾਂਭਾ ਵੀ ਦਿੰਦੇ ਆ, ਫੋਨ ਹੀ ਨਹੀਂ ਆਇਆ ਤੁਹਾਡੀ ਵੀਡੀਓ ਵੇਖ ਕੇ।
ਪਤਾ ਹੀ ਨਹੀਂ ਕੀ ਗੱਲ ਉਹਨਾਂ ਨੂੰ ਕਿਉਂ ਨਹੀਂ ਆਉਂਦਾ, ਪਰ ਮੈਨੂੰ ਤਾਂ ਮਹਾਰਾਜ ਦੀ ਕਿਰਪਾ ਬੜੇ ਹੀ ਆਉਂਦੇ ਆ।
ਨਹੀਂ ਨਹੀਂ, ਕਈ ਵਾਰ ਕਹਿ ਦਿੰਦੇ ਆ, ਤੇ ਮੈਂ ਕਿਹਾ
ਹਾਂਜੀ,
ਮੁੱਲ ਜਾਇਜ਼ ਹੁੰਦਾ ਵੀਰ ਦਾ।
ਪੁੱਛ ਲੈ।
ਮੁੱਲ ਹੀ ਆਪਣੇ ਜਾਇਜ਼ ਹੁੰਦੇ ਆ ਵੀਰੇ। ਹੁਣ ਆਹ ਵੈੜ ਕਿੱਦਾਂ ਦੀ ਵੇ, ਲੱਖ ਰੁਪਏ ਵਾਲੀ ਵੈੜ ਆ।
ਠੀਕ ਆ। ਤੂੰ ਤਾਂ ਲੱਖ ਦੇ ਕੇ ਲਿਆਂਦੀ ਹੋਣੀ।
ਨਹੀਂ ਨਹੀਂ, ਆਪਾਂ ਲੱਖ ਤੇ ਲੱਖ ਦੀ ਤਾਂ ਆਪਣੇ ਮੈਨੂੰ ਵੈੜ ਦੀ ਸਾਰੀਆਂ ਨਹੀਂ ਹੋਣੀਆਂ।
ਆ ਫੇਰ ਇਹੀ ਗੱਲ ਹੈ। ਤੇ ਦੱਸ ਇਹਦਾ ਕੀ ਹਿਸਾਬ ਕਿਤਾਬ ਆ?
ਜਿਹੜੀ ਗੱਲ ਹੈ ਵੀਰ, ਵੈੜ ਪਹਿਲਣ ਆ ਇਹ,
ਪਹਿਲਣ ਤੇ ਬਿਜਲੀ ਘਰ ਹੀ ਬਣਿਆ, ਵੇਖ ਲਓ।
ਬਣੇ ਤੇ ਬਿਜਲੀ ਘਰ।
ਏਰੀਆ ਵੀ ਲਾਗੇ, ਮੰਨ ਲਓ ਵੀ ਵੀਡੀਓ 'ਚ ਲਾਗੇ ਆਉਂਗੇ ਤੇ ਵੈੜ ਦੀ ਮੂੰਹ ਮਾਂ ਵੇਖੋ, ਬਹੁਤ ਸੋਹਣਾ ਵਾ।
ਹਾਂ ਹਾਂ, ਪਹਿਲਣ ਵੀਰੇ ਵੈੜ ਆ।
ਅੱਛਾ ਜੀ,
ਝਾਗਾ ਦੁੱਧ 20 ਲੀਟਰ, ਠੰਡਾ ਕਰਕੇ 15 ਲੀਟਰ ਦੁੱਧ ਹੈਗਾ ਦੋ ਟਾਈਮ 15 ਲੀਟਰ।
ਝਾਗੜਾ 20 ਲੀਟਰ। ਅੱਛਾ, ਠੰਡਾ ਕਰਕੇ 15 ਲੀਟਰ। ਤੇ ਬਣੀ ਹੈਗਾ?
ਵੀਰੇ ਨਹੀਂ, ਇਹ ਨਹੀਂ ਆਪਾਂ ਨੂੰ ਪਤਾ, ਇਹ ਨਹੀਂ ਪਤਾ,
ਇਹ ਨਹੀਂ ਪਤਾ। ਸੂਈ ਦਾ ਪਤਾ ਕਦੋਂ ਦੀ ਸੂਈ ਆ?
ਇਹ ਵੀ ਨਹੀਂ ਵੀਰੇ ਪਤਾ ਆਪਾਂ ਨੂੰ।
ਇਹ ਵੀ ਨਹੀਂ ਕੋਈ ਪਤਾ ਵੀ 6 ਮਹੀਨੇ ਹੋ ਗਿਆ, ਸਾਲ ਹੋ ਗਿਆ ਤੇ 2 ਮਹੀਨੇ ਹੋਏ।
ਆਪਾਂ ਮਹੀਨੇ ਦੋ ਮਹੀਨੇ ਕਹਿ ਦਈਏ, ਪਤਾ ਨਹੀਂ ਸਾਲ ਹੋ ਗਿਆ, ਕਿਉਂਕਿ ਇਹ ਜਿਹੜੇ ਘਰਾਂ ਕੋਲ ਲਿਆਂਦੀ ਨਾ ਆਪਾਂ, ਦੁੱਧ 30 ਲੀਟਰ ਚਵਾਇਆ ਵੈੜ ਨੇ।
ਅੱਛਾ, 30 ਲੀਟਰ ਚਵਾਇਆ।
ਹਾਂ, ਹੁਣ ਇਸ ਟਾਈਮ ਦਾ ਦੁੱਧ ਕੋਲ 15 ਲੀਟਰ ਠੰਡਾ ਕਰਕੇ ਹੈਗਾ ਵੀਰੇ।
ਠੀਕ।
ਤੇ ਦੂਜੀ ਗੱਲ, ਇਹ ਲੱਗੀ ਮਸ਼ੀਨ ਤੇ।
ਅੱਛਾ, ਮਸ਼ੀਨ ਤੇ ਲੱਗੀ ਆ।
ਹਾਂ, ਇਹ ਆਪਾਂ ਝੂਠੀ ਗੱਲ ਨਹੀਂ ਕਿੰਨਾ ਕਰਨੀ।
ਥਣ ਥੁਣ ਬਹੁਤ ਸੋਹਣਾ ਲੱਗਾ, ਨਿਖੜਵਾ ਥਣ ਲੱਗਾ ਵਾ ਤੇ ਨਾੜਾਂ ਦੋ ਪਾਸੇ ਹੀ।
ਹਾਂ, ਦੋਵੇਂ ਪਾਸੇ। ਤੇ ਦੂਜੀ ਗੱਲ ਵੀਰੇ ਇੱਕ ਹੋਰ ਹੈ ਇਹ 'ਚ, ਜਿਹੜਾ ਇਹਦਾ ਅਗਲਾ ਥਣ ਉਹ ਅੱਧਾ ਵਾ, ਅੱਧਾ ਇਹਦਾ ਕਬਹਿਣੀ ਵਾਲਾ ਇਧਰਲੇ ਬੰਨੇ ਵਾਲਾ
ਹਾਂਜੀ। ਅੱਛਾ, ਅੱਧਾ ਅਗਲਾ ਥਣ, ਇਧਰਲੇ ਬੰਨੇ ਵਾਲਾ ਅਗਲਾ ਥਣ ਅੱਧਾ, ਦੱਸ ਕੇ ਦੇਣਾ ਜੋ ਵੀ ਆ।
ਦੱਸ ਕੇ। ਹਾਂ, ਦੱਸ ਕੇ ਜੇ ਤੇ ਮੈਂ ਚੋਵਾਂ ਤੇ ਚਲੋ ਫਿਰ ਤੇ ਥਣ ਬਰਾਬਰ ਮੁੱਕਣਗੇ।
ਅੱਛਾ,
ਜੇ ਮੰਨ ਲਾ ਮੇਰੇ ਕੋਲ ਕਿਸੇ ਘਰ ਜਾ ਕੇ ਚੱਲ ਗਈ ਆ ਤੇ ਇਹ ਦੁੱਧ ਥਣ ਅੱਧਾ ਜੀ।
ਬਾਕੀ ਕਈਆਂ ਵੀਰਾਂ ਨੂੰ ਨਹੀਂ ਵੀ ਇਹ ਪਤਾ ਲੱਗਦਾ, ਤੂੰ ਪੂਰਾ ਕਹਿ ਕੇ ਵੀ ਕਹਿ ਸਕਦਾ ਸੀ ਵੀ ਘਰਾਂ ਵਾਲਿਆਂ ਨੂੰ ਕਈਆਂ ਨੂੰ ਨਹੀਂ ਵੀ ਪਤਾ ਲੱਗਦਾ।
ਮੈਂ ਕਹਿ ਸਕਦਾ ਵੀਰ, ਮਹਾਰਾਜ ਦੀ ਕਿਰਪਾ ਵੀ ਹਾਂ, ਤੇ ਆਪਾਂ ਡੰਗਰ ਨਾਲ ਕੇ ਝੂਠ ਮਾਰ ਕੇ ਵੇਚਿਆ ਨਾ ਵੇਚਣ, ਨਾ ਵੇਚਣ ਦੀ ਲੋੜ ਹੀ ਆ, ਕਿਉਂਕਿ ਦੁੱਧ ਦੇ ਮੇਰੇ ਕੋਲ ਮਹਾਰਾਜ ਦੀ ਕਿਰਪਾ ਰਹਿ ਗਈ ਨਾ, ਤੇ ਦੁੱਧ ਇਹਨੇ ਉਦਾਂ ਹੀ 20-22 ਲੀਟਰ ਮੇਰੇ ਕੋਲ ਕਰਨਾ ਹੀ ਕਰਨਾ ਇਹਨੇ।
ਤੇ ਬੇਨਤੀ ਬੇਨਤੀ ਭੈਣ ਭਰਾਵਾਂ ਨੂੰ ਇਹੋ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ, ਉਦਾਂ ਨਾ ਫੋਨ ਲਾ ਲਿਆ ਕਰੋ ਵੀ ਅਸੀਂ ਧਾਰਾਂ ਮਾਰ ਕੇ ਲੈਣ ਦੀ, ਤੇ ਬਾਅਦ ਚ ਯਕੀਨ ਜੇ ਕੀਤਾ ਵਾ ਤਾਂ ਫਿਰ ਯਕੀਨ ਤੇ ਰਹਿ ਜਾ ਕਰੋ।
ਤਸੱਲੀ ਕਰਕੇ ਖਾਣਾ ਆਪਾਂ ਵੀਰੇ ਡੰਗਰ ਉਦਾਂ ਕਈ ਵਾਰੀ ਵੇਖੋ, ਜੇ ਕਿਸੇ ਦੇ ਘਰ ਇਦਾਂ ਜਾਂਦੀ, ਸਿਰਫ ਆਪਣੀ ਦੋਵਾਂ ਟਾਈਮਾਂ ਦੀ ਹੁੰਦੀ ਗਰੰਟੀ, ਜਾਂ ਤੇ ਸ਼ਾਮਾਂ ਦੀ ਸਵੇਰ ਦੀ ਬਸ, ਕਿਉਂਕਿ ਆਪਣੀ ਸੇਵਾ ਮਹਾਰਾਜ ਦੀ ਕਿਰਪਾ, ਆਪਾਂ ਸੇਵਾ ਲੋਕਾਂ ਨੂੰ ਵੱਧ ਕਰਦੇ, ਜਿਹੜੀ ਗੱਲ ਹੈ।
ਠੀਕ ਆ, ਠੀਕ ਆ। ਯਾਰ ਤੁਸੀਂ ਤੇ ਅਸੀਂ ਤੇ ਇਹ ਵੇਖਿਆ ਵੀ ਵਪਾਰੀ ਪੱਠੇ ਮੁੱਕਣ ਨਹੀਂ ਦਿੰਦੇ ਤੇ ਘਰ ਆਲਿਆਂ ਸਵਖਤੇ ਬਾਹਰ ਬੱਧੀਆਂ ਹੁੰਦੀਆਂ।
ਹਾਂ, ਨਹੀਂ ਇਹ ਸਿੱਧੀ ਜਿਹੜੀ ਗੱਲ ਆ, ਆਪਾਂ ਲੋਕਾਂ ਨੂੰ ਸੇਵਾ ਵੱਧ ਕਰੀਦੀ, ਕਿਉਂਕਿ ਕਿਸੇ ਦੇ ਘਰ ਜਾ ਕੇ ਦੁੱਧ ਘਟ ਗਿਆ, ਉਹ ਆਪਣੀ ਗਰੰਟੀ ਨਹੀਂ ਕੋਈ, ਆਪਣੇ ਘਰ ਚੋਣਾ ਬਸ ਦੋ ਟਾਈਮ।
ਤੇ ਐ ਟਾਈਮ 15 ਲੀਟਰ ਖੋਲ ਕੇ ਵਿਖਾਈਏ ਆਪਾਂ।
ਠੰਡਾ ਕਰਕੇ, ਪਹਿਲਣ ਵੈੜ।
ਪਹਿਲਣ ਵੈੜ ਆ ਤੇ ਸੂਈ ਦਾ ਵੀ ਨਹੀਂ ਪਤਾ ਤੇ ਗਾਂ ਬਣੀ ਦਾ ਵੀ ਨਹੀਂ ਪਤਾ।
ਹਾਂ।
ਤੇ ਤੋਰਾ ਤਾਰਾ ਵੇਖੋ, ਵੈੜ ਚੰਗੀ ਆ, ਐ ਚੌੜੀ ਆ ਤੇ ਕਾਇਮ ਆ। ਵੀਰ ਨੇ ਸਾਂਭੀ ਆ ਜਿਹਦੇ ਕੋਲ ਲਿਆਂਦੀ ਆ ਤੇ ਵੀਰਾਂ ਦਾ 15 ਲੀਟਰ ਦੁੱਧ ਇਸ ਟਾਈਮ ਆ।
ਤਿਆਰ ਹੈ ਵੀਰੇ।
ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਪੂਰੀ ਆ, ਸ਼ਕੀਨ ਵੈੜ ਆ।
ਤਗੜੀ ਹੈ, ਤਗੜੀ ਤਗੜੀ। ਬਿਲਕੁਲ ਵੀਰੇ।
ਮੰਨ ਲਓ ਵੀ ਜਿੱਦਾਂ ਫਾਰਮਾਂ 'ਚ ਨਹੀਂ ਹੁੰਦੀਆਂ ਉਹ ਆ, ਕਿਉਂ ਵੀ ਦੱਸਣ ਵਾਲੀ ਗੱਲ ਨਹੀਂ ਆ ਤੇ ਚੰਗੀ ਸੋਹਣੀ ਆ। ਬਾਕੀ ਆਪਣੀ ਤਸੱਲੀ ਕਰਕੇ ਚੈੱਕ ਕਰਕੇ ਇੱਥੇ ਮੰਨ ਲਓ ਆ ਕੇ, ਇਹ ਨਾ ਰਜਾਈਆਂ 'ਚ ਬਹਿ ਕੇ ਫੋਨ ਲਾਇਆ ਕਰੋ ਤੇ ਬਾਅਦ 'ਚ ਦੋ ਲਾਮੇ।
ਮੈਂ ਨਾ ਰਜਾਈਆਂ ਰੱਬ ਲਵਾ ਦੇ ਲੱਗਾ ਬਸ।
ਤੇ ਰਜਾਈਆਂ ਲਵਾ ਦੇਣਾ, ਪਰ ਫੇਰ ਹੀ ਲਾਮੇ ਦੇਣੇ ਆ ਕਿਸੇ ਨੂੰ।
ਹਾਂ, ਤੇ ਦੂਜੀ ਗੱਲ ਵੀਰੇ, ਇੱਕ ਹੋਰ ਇਹ ਚ ਨੁਕਸ ਹੈਗਾ ਵਾ।
ਤੇ ਹਾਂ ਹਾਂ, ਲੱਤਾਂ ਨਹੀਂ ਮਾਰਦੀ।
ਦੱਸ ਕੇ ਦੇਣੀ ਆ, ਅੱਧੀ ਕੁ ਜੇ ਚੋਈ ਜਾਂਦੀ ਆ ਨਾ ਤੇ ਲੱਤ ਚੁੱਕਦੀ ਰੱਖਦੀ ਏ।
ਹਾਂ, ਅੱਛਾ, ਐਦਾਂ ਚੁੱਕਦੀ, ਠੀਕ ਹੈ, ਨਾਲ ਦੱਸਦਾ ਵੀ ਆ ਵੀ ਦੁੱਧ ਦੋ ਮੰਨ ਲਾ ਬਾਲਟੀ 'ਚ ਨਹੀਂ ਪਾਉਂਦੀ।
ਐਦਾਂ ਐਦਾਂ ਗਾਂਹ ਨਹੀਂ ਮਾਰਦੀ, ਗਾਂਹ ਨਹੀਂ ਮਾਰਦੀ ਐਦਾਂ। ਮੈਂ ਨਾ ਬਾਲਟੀ ਕੀ ਬੰਦੇ ਦੇ ਵੀ ਨਹੀਂ ਮਾਰਦੀ। ਹੁਣ ਥੱਲੇ ਮੈਂ ਇੱਧਰ ਰਸੀ ਤੋਂ ਬਿਨਾਂ ਪਿਆ ਤਾਂ ਕੋਈ ਨਹੀਂ ਕਹਿੰਦੇ, ਕਿਉਂਕਿ ਇਹ ਤਾਂ ਕਰਦੀ ਵੀਰੇ ਲੱਗੀ ਮਸ਼ੀਨ ਤੇ।
ਅੱਛਾ, ਕੋਈ ਤੇ ਅੱਛਾ ਮਸ਼ੀਨ ਤੇ ਲੱਗੀ ਆ ਤੇ ਪਹਾੜੇ ਤੇ ਆ ਉਦਾਂ
ਮੈਂ ਭਾੜਾ ਪਾ ਕੇ ਜਾਣਾ ਜੀ।
ਵੰਡ ਪਾ ਕੇ ਤੇ ਫੇਰ ਰੱਸੀ ਪਾ ਕੇ
ਹਾਂ ਹਾਂ, ਜੇ ਕਿ ਮੇਰੇ ਵੀਰ ਭਰਾ ਕੋਲ ਮਸ਼ੀਨ ਹੈਗੀ, ਉਹ ਫਿਰ ਭਾਵੇਂ ਇੱਦਾਂ ਚੋਈ ਜਾ, ਗੱਲ ਹੀ ਕੋਈ ਨਹੀਂ।
ਐਦਾਂ ਚੋਈ ਆ।
ਮੈਂ ਰੱਸੀ ਪਾ ਦੂੰ।
ਉਹਦੇ ਜਿੰਨੇ ਖੜਨੀ ਭਾਵੇਂ ਦੋ ਡਬਲ ਨਿਆਣਾ ਪਾ ਕੇ ਵੀ ਚੋ ਲੈਂਦੇ ਆ ਚੋਣ ਵਾਲੇ।
ਮੈਂ ਨਾ ਭਾਈ ਪਾਉਣ ਦੀ ਲੋੜ ਹੀ ਨਹੀਂ, ਹਿਲਾਉਂਦੀ ਬਸ, ਹਿਲਾਉਂਦੀ ਜਾਂ ਅੱਧ 'ਚ ਹੀ ਆ ਗਏ ਆ।
ਠੀਕ ਆ, ਲੱਤ ਹਿਲਾਉਂਦੀ ਆ ਅੱਧ ਜਾ ਕੇ।
ਇਹ ਆਖੀ ਵੀ ਹੁਣ ਇਹ ਸਿਰ ਹਿਲਾਉਣੇ ਉਹਨੇ ਫਿਰ ਨਹੀਂ, ਇਦਾਂ ਨਹੀਂ ਕਰਦੀ।
ਠੀਕ ਠੀਕ।
ਹਾਂ,
ਕਈ ਵਾਰ ਮਾੜੇ ਮੋਟੇ ਪੈਰ ਵੀ ਬਣਨ ਵਾਲੇ ਹੁਣ, ਕਈ ਵਾਰ ਤਾਂ ਵੀ ਡੰਗਰ ਝਾੜ ਜਾਂਦਾ ਵਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਹੋ ਜਾਂਦਾ ਕਈ ਵਾਰ।
ਚਲੋ ਪੈਰਾਂ ਦੀ ਨਹੀਂ ਗੱਲ ਵੀਰੇ, ਮਸ਼ੀਨ ਨੇ ਛੇਤੀ ਚੋ ਦੇਣੀ ਆ, ਹੱਥ ਨਾਲ ਟਾਈਮ ਨਾਲ ਦੁੱਧ ਵੱਧ ਆ।
ਮਸ਼ੀਨ ਨੇ ਛੇਤੀ ਤੇ ਠੀਕ, ਦੁੱਧ ਵੱਧ।
ਜਿਹੜੀ ਗੱਲ ਆ, ਦੁੱਧ ਵੱਧ ਆ, ਤਾਂ ਕਿ ਥੋੜਾ ਅਲਕ ਜੀ ਮਨਾ ਜਾਂਦੀ, ਹੋਰ ਕੋਈ ਗੱਲ ਨਹੀਂ।
ਠੀਕ ਆ,
ਹਾਂ, ਤੇ ਬਾਕੀ ਇਹ ਆਪਣੇ ਕੋਲ ਨੂੰ ਤਿੰਨ ਕੁ ਦਿਨ ਹੋ ਗਏ, ਚਾਰ ਸੈੱਟ ਹੋਏ ਨਹੀਂ ਆ। ਹੋਰ 3 ਦਿਨ ਚੋਈ ਗਈ, ਆਪਾਂ ਸੈੱਟ ਹੋਏ ਨਹੀਂ ਆ।
ਠੀਕ ਠੀਕ।
ਅੱਗੇ ਤਾਂ ਬਹੁਤ ਘਟ ਗਈ ਆ।
ਤੇ ਮੁੱਲ ਕਿੰਨਾ ਕਰਨਾ?
40,000 ਵੀਰੇ,
ਨਾ 40 ਜਾਇਜ਼ ਨਹੀਂ ਆ ਵੀਰੇ, ਦੋ ਕੱਜ ਹੀ ਇਹਦੇ ਦੋ।
ਤੁਸੀਂ ਦੱਸੋ, ਤੁਸੀਂ ਦੱਸ ਦਿਓ। ਚਲੋ
ਆਪ ਹੀ ਕੱਜ ਦੱਸੇ, ਮੈਂ ਇਹਨੂੰ ਕਿਹੜਾ ਪਤਾ ਸੀ।
ਨਹੀਂ ਵੇਖ, ਆਪਾਂ ਝੂਠ ਮਾਰ ਕੇ ਨਾ ਡੰਗਰ ਵੇਚਿਆ ਨਾ ਵੇਚਣਾ, ਨਾ ਵੇਚਣ ਦੀ ਲੋੜ ਹੀ ਆ।
ਹਾਂ ਦੱਸ ਫਿਰ।
ਸਿੱਧੀ ਜਿਹੜੀ ਗੱਲ, ਕਿਉਂਕਿ ਦੁੱਧ ਦੇ ਜ਼ਿਆਦਾ ਨਹੀਂ ਨਾ, ਰੋਜ਼ ਦਾ 500 ਰੁਪਏ ਦੁੱਧ ਮੈਨੂੰ ਦੇਣ ਡਈ ਆ ਘਰ ਵਾਲੀ, ਤੇ 500 ਦਾ ਖਾਂਦੀ ਨਹੀਂ ਗੀ, ਦੁੱਧ ਦੇਣ ਡਈ ਆ।
ਠੀਕ ਆ, ਤੇ ਦੱਸ ਫੇਰ ਕੀ ਮਾਣ ਤਾਣ ਕਰਨਾ?
35,000 ਦੇ ਵੀਰੇ ਦੇ ਦਾਂਗੇ, ਕਰ ਦਿਆਂਗੇ।
ਹੋਰ ਹੋਊਗਾ
ਆਏ ਗਏ ਦਾ ਮਾਨਤਾਨ, ਜਿਹੜਾ ਇੱਥੇ ਦੋ ਟਾਈਮ ਆ ਕੇ ਚੋਊਗਾ, ਰੁਪਈਆ 2000 ਹੋਰ ਛੱਡ ਦਿਆਂਗੇ। ਜਿਹੜਾ ਆਨਲਾਈਨ ਮੰਗਾਉਣੀ ਉਹਦੇ ਵਾਸਤੇ 35,000 ਪੂਰਾ ਪੂਰਾ।
35,000 ਪੂਰਾ, ਹੋਰ ਛੱਡ ਦੇ 2000।
31,000, 31,000 ਰਹਿ ਗਿਆ।
ਹੈਂ? ਨਹੀਂ ਨਹੀਂ, ਦੋ 35 ਜੋ ਦੋ ਛੱਡਣਾ, 33 ਰਹਿ ਗਿਆ।
ਹਾਂ, 33 ਰਹਿ ਗਿਆ, 33,000।
ਹਾਂ, ਤੇ ਮੌਕੇ ਤੇ ਮਾਣ ਤਾਣ ਕਰਦੀ, ਕਿਉਂ ਵੀ ਵੈੜ ਚੰਗੀ ਸ਼ਕੀਨ ਆ, ਵੀਰ ਨੇ ਕਿਹਾ ਥਣ ਅੱਧਾ ਵਾ।
ਹਾਂ, ਕਰ ਦਿਆਂਗੇ, ਕਰਦੇ ਹਾਂ, ਕਰਦੇ ਵੀਰੇ। ਜੇ ਕੋਈ ਮੇਰਾ ਵੀ 4 ਦਿਨ ਸਾਹਮਣੇ ਦੁੱਧ ਦੇ 20 ਤੋਂ ਬਾਹਰ ਚੱਲੂਗੀ।
ਜੇ ਮੈਂ ਨਹੀਂ ਨਹੀਂ ਜਾ ਸਕਦੀ, ਨਾੜਾਂ ਨੂੜਾਂ ਬਹੁਤ ਬਰੀਕ ਆ।
ਮੈਂ ਨਾ ਭਾਈ ਹੈ ਨਸਲ ਬੱਚੇ ਲੈਣ ਦੀ ਉਹਦਾ ਗਾਂ ਹੈ।
ਠੀਕ, ਤੇ ਦੂਜੇ ਨੰਬਰ ਤੇ ਆ ਜਾਓ।
ਹਾਂਜੀ ਵੀਰੇ,
ਹਾਂਜੀ, ਇਹਦੇ ਬਾਰੇ ਦੱਸੋ ਵੀਰ।
ਇਹ ਵੀਰੇ ਦੂਜਾ ਸੂਆ ਹੈ।
ਇਹ ਦੂਜਾ ਸੂਆ ਤੇ ਐ ਵਧੀਆ ਫਿਕਸ ਆਰਡਰ ਆ, ਥਣ ਥੁਣ ਸੋਹਣਾ।
ਹਾਂ ਵੀਰੇ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਸੂਈ ਨੂੰ ਕਿੰਨਾ ਟਾਈਮ ਹੈ, ਕਿੰਨਾ ਨਹੀਂ ਹੋਇਆ।
ਅੱਛਾ, ਸੂਈ ਨੂੰ ਇਹਦਾ ਵੀ ਨਹੀਂ ਪਤਾ।
ਆਪਾਂ ਕਹਿੰਦੇ ਨੇ, ਪਰ ਜਿਹੜਾ ਜਿੱਥੋਂ ਆਪਾਂ ਲਿਆਂਦੀ ਆ ਨਾ, ਜੋੜਾ ਇੱਥੇ ਘਰੇ ਆਇਆ ਉਹ ਤੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ 20 ਦਿਨ ਹੋਏ ਆ ਸੂਈ।
ਹਾਂ, ਅੱਛਾ ਆਹ ਤੇ ਆ। ਅੱਛਾ, 20 ਦਿਨ ਹੋਏ ਆ। ਜਿਹਦੇ ਪਿੱਛੇ ਜਿਹਦੇ ਪਿੱਛੇ ਬੱਚਾ ਨਹੀਂ ਆ, ਇਹ ਨਾ ਮੰਨੋ ਮਹੀਨਾ ਆ, 2 ਮਹੀਨੇ ਆ, 6 ਮਹੀਨੇ ਆ, ਉਹ ਤੋਕੜੀ।
ਹੁਣ ਮੈਂ ਸਵੇਰੇ ਇਹਦੀ ਫੋਟੋ ਖਿੱਚੀ ਸੀਗੀ, ਮੈਂ ਫੋਟੋ ਖਿੱਚੀ ਸੀ ਇਹਦੀ।
ਠੀਕ ਆ।
ਹੁਣ ਇਹ ਪਤਾ ਨਹੀਂ ਵੀ ਮੈਲਾ ਮਾਰਿਆ ਇਹਨੇ ਕਿ ਜਾਂ ਬੋਲੀ ਆ।
ਹਾਂ, ਠੀਕ ਠੀਕ ਆ।
ਪੂਛ ਲਿਬੜੀ ਸਾਰੀ ਇਹਦੀ।
ਠੀਕ ਆ,
ਮੈਂ ਸਿਰ ਮੇਰੇ ਕੋਲ ਫੋਟੋ ਪਈ ਇਹਦੀ, ਵੀਡੀਓ ਬਣਾਈ ਪਈ ਮੈਂ, ਲਿਬੜੀ ਹੈਗੀ ਆ।
ਠੀਕ ਆ। ਸੂਆ ਦੂਜਾ ਇਹਦਾ, ਤੇ ਦੁੱਧ ਕਿੰਨਾ?
ਦੂਜਾ। ਦੁੱਧ ਵੀ ਰੈਸ ਨਾਲ ਤਿਆਰ ਹੈ ਨਾ, 13 ਤੋਂ ਉੱਤੇ ਹੀ ਆ।
13, ਕੋਈ 12 ਮੰਨ ਲੇ।
ਚਲੋ 12 ਮੰਨ ਪਰ 13 ਤੋਂ ਉੱਤੇ ਆ। ਹਾਂ,
ਚੱਲ ਖੋਲ ਕੇ ਵਿਖਾ ਵੀਰ ਇਹਨੂੰ। ਸੂਆ ਦੂਜਾ ਤੇ ਸੂਈ ਨੂੰ ਵੀਰਾਂ ਦਾ 20 ਦੇਣਾ, ਤੇ ਆਪਾਂ ਨਹੀਂ ਕਹਿੰਦੇ 20 ਆ, ਆਪਾਂ ਨਹੀਂ ਕਹਿੰਦੇ ਕਿੰਨਾ ਵਾ, ਇਹ ਆਪਣੀ ਸਮਝ ਕਰੋ। ਇਹਦੇ ਪਿੱਛੇ ਕਿਹੜਾ ਬੱਚਾ ਹੈਗਾ ਵਾ,
ਨਹੀਂ ਬੱਚਾ ਨਹੀਂ ਵੀਰੇ ਹੈਗਾ।
ਕਿਉਂ ਵੀ ਇਹ ਆਪਣੀ ਸਮਝ ਕਰਿਓ। ਤੋਰ ਦੇ ਤੋਰ ਦੇ ਬਾਅਦ ਚ ਇਹ ਆਵੇ ਚੱਲ, ਤੇ ਇਹ ਆਪਣੀ ਸਮਝ ਕਰਿਓ।
ਬਿਲਕੁਲ ਬਿਲਕੁਲ
ਤੇ ਮੰਨ ਲਓ ਥਣ ਥੁਣ ਬਰਾਬਰ ਆ।
ਵੀਰੇ, ਪੂਰੇ ਗਾੜ ਨਾ ਗਾੜ ਤੇ ਪਛਾੜ ਨਾ ਪਛਾੜ, ਜਿਹੜਾ ਕੋਈ ਮਰਜੀ ਮੇਰਾ ਵੀਰ ਭਰਾ ਚਲੋ, ਮੁੱਠੀ ਇਹਦੇ ਚਵਾਈ ਵਾਲੇ ਥਣ ਆ।
ਅੱਛਾ ਪੂਰੇ। ਨਹੀਂ ਨਹੀਂ, ਸੋਹਣੇ ਲੱਗੇ ਥਾਣਾ, ਫੇਰ ਵਿਖਾਲ ਦੇਣ ਲਾਗੋ ਤੋਂ, ਐ ਚੰਗੀ ਸੋਹਣੀ ਆ।
ਹਾਂ ਹਾਂਜੀ,
ਤੇ ਰੱਸੀ ਪਾਉਣ ਦੀ ਲੋੜ ਆ?
ਆਪਣੀ ਮਰਜ਼ੀ ਵੀਰੇ, ਉਹ ਘਰ ਵਾਲੇ ਨਹੀਂ ਪਾਉਂਦੇ, ਮੈਂ ਪਾਉਂਦਾ ਜੀ।
ਅੱਛਾ ਤੁਸੀਂ ਪਾਉਣੇ ਆ, ਰੱਸੀ ਪਾਉਣ ਦੀ ਨਹੀਂ ਲੋੜ।
ਹਾਂ ਹਾਂਜੀ,
ਤੇ ਮਿਲਦੀ ਪਹਾੜੇ ਤੇ ਆ?
ਮਤਲਬ ਭਾੜਾ ਪਾਉਂਦਾ ਵੀਰ, ਮੈਂ ਸਾਰਿਆਂ ਨੂੰ ਪਾਉਂਦਾ।
ਅੱਛਾ ਪਹਾੜੇ ਤੇ ਆ, ਮਤਲਬ ਤਾਂ ਪੁੱਛ ਲਈਦਾ, ਜਿਹੜੀ ਗੱਲ ਨਾ ਪੁੱਛੀ ਗਈ ਨਾ ਉਹਦੇ ਤੇ ਸਵਾਲ ਵੀਰ ਵੀ ਕਰਦੇ ਆ।
ਹਾਂ, ਉਹ ਜਿਹੜਾ ਥਣ ਵੱਧ ਘੱਟ ਸਾਰਾ ਕੁਝ ਜੋ ਨੁਕਸ ਚ ਆਪਾਂ ਦੱਸ ਦੇਣਾ ਵਾ।
ਠੀਕ ਠੀਕ ਆ,
ਕੋਈ ਇਹ ਨਹੀਂ ਆਪਾਂ ਲੁਕਾ ਰੱਖਣਾ, ਕੋਈ ਵਿਕੇ ਨਾ ਵਿਕੇ ਕੋਈ ਗੱਲ ਨਹੀਂ, ਆਪਣੀ ਟੈਨਸ਼ਨ ਐਡੀ ਕੋਈ ਨਹੀਂ। ਕਰਮਾਂ ਦੇ ਰੋਜ਼ ਦੁੱਧੋਂ ਵਧਣੀ ਘਟਣੀ ਨਹੀਂ ਹੈ।
ਠੀਕ ਠੀਕ ਆ।
ਹਾਂ
ਤੇ ਕੀ ਕਰਨਾ ਲੈਣ ਦੇਣਾ?
ਵੀਰੇ, ਜੇ ਤਾਂ ਹੁੰਦਾ ਬੱਚਾ ਮਗਰ ਇਹਦੇ ਫਿਰ ਤੇ 50,000 ਦੀ ਹੈਗੀ।
ਹਾਂ ਫੇਰ ਤੇ ਹੈਗੀ, ਜਿੰਨੀ ਸੁਨੱਖਾ ਪਾਨਾ ਨਾ ਬੈਠਦਾ ਹੈਗੀ।
ਹਾਂ, ਤੇ ਹੁਣ ਆਪਾਂ ਇਹਨੂੰ ਵੀਰੇ 35,000 ਦੇ ਦਾਂਗੇ,
35 ਚੋਂ ਕੀ ਮਾਣ?
1000 ਰੁਪਏ ਛੱਡ ਦਾਂਗੇ,
ਹਜ਼ਾਰ ਨਹੀਂ, ਬਰਾਬਰੀ ਕਰਦੇ ਮੈਂ ਨਾ।
ਚੱਲ 33,000 ਦੇ ਦਾਂਗੇ।
33,000 ਦੀ, ਤੇ ਜੇ ਕੋਈ ਜੋੜੇ ਵਾਲਾ ਹੋ ਗਿਆ ਤੇ ਉਹਦੇ 'ਚ ਵੱਧ ਮਾਣ ਤਾਣ ਕਰ ਦਿਓ।
ਕੋਈ ਮਾਣ ਤਾਣ ਕਰ ਕੋਈ ਗੱਲ ਨਹੀਂ, ਦੋਵੇਂ ਬੜੀ ਜਾਤ ਦੀਆਂ ਵਾ ਦੋਵੇਂ।
ਨਹੀਂ ਨਹੀਂ, ਸੋਹਣੀਆਂ ਸੁਨੱਖੀਆਂ, ਇੱਥੇ ਜਿਹੜਾ ਆਊਗਾ ਪਸੰਦ ਆਉਣਗੀਆਂ।
ਹਾਂ, ਮੈਂ ਨਾ ਭਾਈ ਜੇ ਤੇ ਦੋਵਾਂ ਮਗਰ, ਉਹਦੇ ਮਗਰ ਬੱਚਾ ਹੁੰਦਾ, ਇਹਦੇ ਮਗਰ ਬੱਚਾ ਹੁੰਦਾ, ਚਲੋ ਉਹ ਤੇ ਮੈਨੂੰ ਪਤਾ 50 60 ਤੋਂ ਬਾਹਰ, 50 60 ਤੋਂ ਬਾਹਰ ਹੋਣੀ ਹੀ ਹੋਣੀ।
ਠੀਕ ਠੀਕ ਠੀਕ।
ਇਹ ਵੀ ਹੋਣੀ, ਇਹ ਵੀ ਚੰਗੀ ਹੈ।
ਤੀਜੇ ਨੰਬਰ ਤੇ
ਇਹਦੇ ਕੋਲ ਵੀ ਦੁੱਧ ਦਾ ਲੀਟਰ 7 ਲੀਟਰ ਹੈ।
7 ਲੀਟਰ, ਤੇ ਥਣ ਥੁਣ ਸੋਹਣਾ ਲੱਗਾ ਵਾ।
ਹਾਂ, ਥਣ ਵਧੀਆ, ਇਹ ਰੱਸੀ ਤੋਂ ਬਿਨਾਂ ਮਿਲਦੀ।
ਤੇ ਸੂਆ ਕਿੰਨਵਾਂ?
ਸੂਆ ਪਹਿਲਾ,
ਅੱਛਾ ਸੂਆ ਪਹਿਲਾ। ਇਹਨੂੰ ਵੀ ਖੋਲ ਕੇ ਵਿਖਾ ਦੇ।
ਸੂਆ ਪਹਿਲਾ, ਦੁੱਧ 7 ਲੀਟਰ ਰੱਸੀ ਤੋਂ ਬਿਨਾਂ ਮਿਲਦੀ ਹੈ।
ਰੱਸੀ ਤੋਂ ਬਿਨਾਂ ਤੇ ਪਹਾੜਾ ਪਹਾੜਾ ਪਾਈਦਾ।
ਭਾੜਾ ਪਾਈ ਦਾ।
ਲੱਤਾਂ ਲੁੱਤਾਂ ਨਾ ਮਾਰਦੀ।
ਨਾ ਨਾ ਨਾ,
ਮੈਂ ਦੱਸਦੀ ਕੋਈ ਐਵੇਂ ਭੈਣ ਭਰਾ ਨਾਲੇ ਮੈਨੂੰ ਗਾਲਾਂ ਕੱਢੂ ਤੇ ਨਾਲੇ ਕੱਢੂ ਤੈਨੂੰ, ਲੱਤਾਂ ਮਾਰਦੀ ਦੇਤੀ ਜਿਹਨੂੰ।
ਨਹੀਂ ਨਹੀਂ ਨਹੀਂ
ਹੈਂ, ਉਹਨਾਂ ਨਾ ਵੀਡੀਓ ਵਾਲਾ ਨਾਲ ਰਲ ਜਾਂਦਾ
ਨਹੀਂ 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 ਨਹੀਂ, ਜਿਹੜੇ ਚ ਨੁਕਸੇ ਆਪਾਂ ਆਪ ਦੱਸਣਾ, ਸਿੱਧੀ ਜਿਹੜੀ ਗੱਲ ਆ।
ਆ, ਦੱਸ ਦਿਆ ਕਰੋ,
ਜੇ ਚ ਨਹੀਂ ਤੇ ਨਹੀਂ, ਜਿਹੜੀ ਗੱਲ ਆ।
ਕਿਉਂ ਪੈਸੇ ਕਮਾਏ ਜਾਂਦੇ ਆ, ਇੱਜ਼ਤ ਕਮਾਉਣੀ ਬੜੀ ਔਖੀ ਆ।
ਮੈਂ ਨਾ ਕਿਰਪਾ ਵੀਰ ਜੀ, ਬੜੇ ਹੀ ਭੈਣ ਭਰਾ ਇੰਨੇ ਪਿਆਰ ਕਰਦੇ ਨਾ ਕਿਤੇ।
ਨਾ ਨਾ ਚਲੋ ਸਹੀ ਗੱਲ ਆ, ਕਿਤੇ ਇਹ ਨਹੀਂ ਆ ਮਤਲਬ ਵੀ ਹੋ ਨਹੀਂ ਜਾਂਦੀਆਂ, ਕਿਤੇ ਗਲਤੀਆਂ ਹੋ ਵੀ ਜਾਂਦੀਆਂ ਤੇ ਐਡੀ ਕੋਈ ਗੱਲ ਨਹੀਂ ਆ। ਤੇ ਪਹਿਲਾ ਸੂਆ ਤੇ ਦੁੱਧ 7 ਲੀਟਰ।
7 ਲੀਟਰ
ਤੇ ਸੂਈ ਦਾ ਪਤਾ ਕਦੋਂ ਦੀ ਆ?
ਇਹ ਨਹੀਂ ਵੀਰੇ ਸਾਨੂੰ,
ਅੱਛਾ ਸੂਈ ਬਾਰੇ ਨਹੀਂ ਪਤਾ।
ਇਹ ਜੋੜਾ ਇੱਕ ਇੱਕ ਕਰਾਇਆ ਕਾ ਤੇ ਕਾ
ਇਹ ਜੋੜਾ ਇੱਕੇ ਘਰੋਂ ਹੀ ਆਇਆ ਵਾ, ਤੇ ਕੀ ਤਾਂ ਇੱਕੇ ਘਰ ਚੱਲ ਜਾਣ, ਪਤਾ ਨਹੀਂ ਹੁਣ ਕਿਹੜੇ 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 ਘਰ ਚੱਲ ਜੇ।
ਪਤਾ ਬਿਲਕੁਲ ਭਾਈ।
ਤੇ ਕੀ ਕਰਨਾ ਲੈਣ ਦੇਣ?
18000 ਰੁਪਏ।
18 ਚੋਂ ਕੀ ਮਾਣ?
2000 ਛੱਡ ਦਿਆਂਗੇ।
16?
ਹਾਂ, ਪੂਰੇ 15 ਦੇ ਦਾਂਗੇ ਵੀਰੇ।
15 ਦੀ ਦੇ ਦੇ, 15 ਚੋਂ ਨਹੀਂ ਆਪਾਂ ਬੋਲਣਾ ਵੀ ਕੀ ਛੋੜ।
ਠੰਡੀ ਸੀ, ਰੱਸੀ ਨਹੀਂ ਪਾਉਣ ਦੀ ਲੋੜ। ਵੈੜ ਕੋਈ ਸਾਹਮਣੇ ਚੰਗੇ ਰੁਪਈਆਂ ਦੀ ਹੋਣੀ।
ਨਾ ਨਾ, ਵੈੜ ਦਾ ਡੱਬ ਡੁੱਬ ਐ ਸੋਹਣਾ ਵਾ, ਸੁਨੱਖੀ ਆ, ਜਿੰਨੀ ਵੀ ਹੈ ਤੇ ਜੋ ਮੁੱਲ ਕਰਤਾ ਨਾ।
ਹੈ ਪਰ ਚਾਰੂ ਆ ਵੀਰੇ, ਕਿਉਂਕਿ ਆਪਾਂ ਜਿਹੜਾ ਮਾਲ ਲਿਆਉਣਾ ਨਾ, ਆਪਾਂ ਘਰਾਂ 'ਚ ਲਈਦਾ ਵਾ।
ਸਹੀ ਆ।
ਇਹ ਨਹੀਂ ਵੀ ਚਲੋ ਵਪਾਰੀ ਬੰਦਾ ਜ਼ੋਰ ਲਾ ਲੈਂਦਾ ਕਿਸੇ ਜਿਹੜੀ ਗੱਲ ਆ।
ਹਾਂ,
ਆਪਾਂ ਜਿੰਨਾ ਮਾਲ ਲਈਦਾ ਘਰਾਂ 'ਚ, ਚਾਰੂ ਪੂਰੀਆਂ ਕਰਮਾਂ ਵਾਲੀਆਂ।
ਅੱਛਾ, ਚਾਰੂ ਪੂਰੀਆਂ, ਠੀਕ ਆ।
ਹਾਂ ਹਾਂਜੀ
ਤਾਂ ਮੋਬਾਈਲ ਨੰਬਰ ਫੇਰ ਬੋਲਦੇ ਹੈ ਕਰੀ।
ਵੀਰੇ, 98762 84269।
ਕਹੋ ਫੇਸਬੁੱਕ ਤੇ ਵੀ ਨਾਲ ਹੀ ਵੀਡੀਓ ਚੱਲਣ ਡਈ ਆ, ਤਾਂ ਵਾ ਵੀ ਵੀਰ ਕਈ ਨਾ ਫੇਸਬੁੱਕ ਤੋਂ ਸਿੱਧਾ ਫੋਨ ਵੀ ਲਾ ਲੈਂਦੇ ਆ।
ਹਾਂ, ਲਾ ਲੈਂਦੇ ਵੀਰੇ।
ਤੇ ਹੁਣ ਆਪਾਂ ਇਹਦੇ ਤੇ ਚੱਲੀਏ।
ਹਾਂ, ਇਹ ਵੀਰੇ ਤਿੱਲੜ ਆ।
ਇਹ ਤੱਲੜ ਆ ਤੇ ਹੈ ਤੋਕੜ
ਹਾਂ, ਤੋਕੜ
ਪੁੱਜ ਕੇ, ਪਤਾ ਹੀ ਨਹੀਂ ਕਦੋਂ ਦੀ ਸੂਈ ਆ।
ਪਤਾ ਨਹੀਂ ਵੀਰੇ, ਪਤਾ ਬਸ ਜੀ ਦੱਸੀ ਨਹੀਂ ਕਿਤਾ ਹੈ ਕਿ ਨਹੀਂ, ਕੋਈ ਕਹਿੰਦੇ ਯਕੀਨ ਤੇ ਕਰਨਾ ਜਿਹੜੀ ਗੱਲ ਆ।
ਠੀਕ ਆ, ਪਤਾ ਨਹੀਂ ਜਿਹੜੀਆਂ ਐਦਾਂ ਲਿਆਈਦੀਆਂ ਆਪਾਂ ਕੀ ਦੱਸੀ ਉਹਨਾਂ ਬਾਰੇ।
ਹਾਂ
ਹਾਂ, ਤੇ ਇਹਨੂੰ ਵੀ ਖੋਲ ਕੇ ਵਿਖਾਈ ਆਪਾਂ। ਦੁੱਧ ਕਿੰਨਾ ਵੀਰ?
ਵੀਰੇ, ਦੁੱਧ ਤੇ ਝੂਠ ਹੀ ਮਾਰਦਾ ਸਿੱਧੀ ਜਿਹੀ ਗੱਲ।
ਝੂਠ ਵੀ ਮਾਰ ਲੈਣਾ ਤੂੰ।
ਚੱਡਾ ਵੇਖ ਕੇ ਕਿਸੇ ਨੇ ਕਹਿ ਦੇਣਾ ਦੁੱਧ ਹੈ ਨਹੀਂ, ਮਾਰੀ ਜਾਂਦਾ ਵਾ।
ਹਾਂ, ਥਣ ਥੁਣ ਬਹੁਤ ਐ, ਗਾਜਰ ਦੇ ਥਣ ਲੱਗੇ ਆ ਜਿਹੜੇ।
8 ਲੀਟਰ ਪੂਰਾ, ਮੈਂ ਨਾ 8 ਲੀਟਰ ਪੂਰਾ ਨਾੜੀ ਦੁੱਧ ਨਾੜੀ ਪਿਛਲੇ ਪਿਛਲੇ।
ਤਿੱਲੜ ਪਿਛਲੇ ਸਾਲ ਦੀ ਆ, ਨਾੜੀ ਦੁੱਧ ਆ।
ਹਾਂ, ਕਿਉਂਕਿ ਮੈਂ ਇਹ ਪਹਿਲਾਂ ਗੱਲ ਦੱਸ ਦੀ, ਕਿਸੇ ਨੇ ਕਹਿਣਾ ਝੂਠ ਹੀ ਮਾਰਦਾ ਖਰੇ।
ਨਹੀਂ ਨਹੀਂ, ਆ ਵੇਖੋ ਜੀ, ਐ ਥਣ ਥੁਣ ਨਿਖੜਵੇਂ ਆ ਤੇ ਐ ਤਿੱਖੀ ਆ।
ਹਾਂ ਹਾਂ ਹਾਂ, ਠੰਡੀ ਆ ਤੇ ਰੱਸੀ ਵੀ ਨਹੀਂ ਪਾਉਣੀ,
ਮਗਰਲੇ ਥਣ ਦੀ ਤਿੱਲੜ, ਮਾਸਾ ਵੀ ਨਹੀਂ ਦੁੱਧ ਉਹਦੇ ਚ ਆਉਂਦਾ, ਪਾਣੀ ਜਿਹਾ ਆਉਂਦਾ।
ਪਾਣੀ ਆਉਂਦਾ ਵੀਰੇ।
ਠੀਕ ਆ, ਲੈ ਆ।
ਹਾਂ,
ਤੇ ਦੁੱਧ ਕਿੰਨਾ ਆਖਿਆ?
8 ਲੀਟਰ
8 ਲੀਟਰ। ਸੂਆ?
ਸੂਆ ਦੂਜਾ।
ਸੂਆ ਦੂਜਾ, ਕੋਈ ਤੀਜਾ ਮੰਨ ਲੇ ਭਾਵੇਂ।
ਹਾਂਜੀ, ਜਿੰਨੇ ਮਰਜ਼ੀ ਮੰਨ ਗੱਲ ਮੈਂ ਨਾ ਇੱਕ
ਦੁੱਧ ਇਹਦਾ ਚਿੱਟਾ ਹੋਣਾ, ਇਹਦੀ ਤਾਂ ਫੈਂਟ ਵੀ ਵੱਧ ਆਉਂਦੀ ਹੋਣੀ ਆ।
ਦੁੱਧ ਘਰੇ ਰੱਖੀਦਾ ਵੀਰੇ, ਕਿਉਂਕਿ ਆਪਣੇ ਕੋਲ ਮੇਰੇ ਕੋਲ ਘੱਟੋ ਘੱਟ ਇਹਨੂੰ ਹੋ ਗਏ ਆ 13-14 ਦਿਨ ਹੋ ਗਿਆ ਇਹਨੂੰ
13-14 ਦੇ ਐਤਕਾਂ ਵੇਚਦੇ ਫਿਰ।
ਵੇਚਣ ਦੇ। ਚੱਲ ਪਹਿਲਾਂ ਜਿਹਨੇ ਪਹਿਲੀ ਵੀਡੀਓ 'ਚ ਪਾਈ, ਪਰ ਲੋਕੀ ਨਹੀਂ ਯਕੀਨ ਕਰਦੇ ਦੁੱਧ ਕੋਈ ਹੈਗਾ ਕਿ ਨਹੀਂ ਹੈਗਾ। ਪਰ ਮਸਲਾ ਇਹ ਆ, ਮੇਰੇ ਘਰ ਚੋ ਕੇ ਵੇਖਣ, ਰੱਸੀ ਲੱਤ ਨੂੰ ਇਹ ਨਹੀਂ ਪਾਉਂਦੀ।
ਚੱਲ ਚੋ ਕੇ ਵੇਖਣ ਫੇਰ ਪਤਾ ਲੱਗਣਾ ਆ, ਚੋ ਕੇ ਵੇਖਣ।
ਦੁੱਧ 8 ਕਿਲੋ ਪੂਰਾ ਵੀਰੇ,
ਠੀਕ, ਤੇ ਦੱਸ ਕੀ ਕਰਨਾ ਮੁੱਲ?
12000 ਵੀਰੇ ਦੇ ਦਾਂਗੇ।
ਕਰਦੇ ਹੋਰ
ਹਾਂ ਨਾ, ਪੱਕੀ ਗੱਲ, ਇੱਕੋ ਗੱਲ ਹੈ।
10 ਤੋਂ ਅੰਦਰ ਆ ਜਿੰਨਾ ਆਇਆ ਜਾਂਦਾ ਈ।
ਆਏ ਨਹੀਂ ਓਏ, ਲੋੜਾ ਹੀ ਮਾਰਤਾ ਤੂੰ ਤੇ।
ਨਹੀਂ ਨਹੀਂ, 10 ਤੋਂ ਅੰਦਰ ਆ ਤੂੰ।
ਚੱਲ ਕਰ ਦਾਂਗੇ 100 ਰੁਪਏ ਅੰਦਰ, ਹੋਰ ਕੀ।
ਨਹੀਂ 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 ਨਹੀਂ, ਲੀਟਰ ਕਿੰਨੇ ਆ?
ਹਾਂ, ਹੁਣ ਤੂੰ ਕਰ 8
ਤੇ 9000 ਦੀ।
ਫਿਰ ਭਾਈ
ਯਾਰ 8000 ਦੀ ਜਾਣ ਦੇ, ਕੋਈ ਨਹੀਂ, ਤੂੰ ਸੇਵਾ ਹੀ ਸਹੀ।
ਵੀਰੇ, ਛੋੜ ਆਪਣੀ ਮਰਜ਼ੀ ਹੋਣੀ ਕੋਈ ਮੇਰਾ ਵੀਰ।
8 ਲੀਟਰ ਤੇ 8000 ਦੀ।
ਹਾਂ ਬਸ ਜਿਹੜੀ ਗੱਲ ਕਰਨਾ
ਹਾਂ, ਇਹ ਚੋਂ ਕਮਾਈ ਨਹੀਂ ਕਰਨੀ ਹਨਾ।
ਨਹੀਂ, ਬਿਲਕੁਲ ਬਿਲਕੁਲ।
ਇੱਕ ਭੈਣ ਭਰਾ ਨੂੰ ਮਤਲਬ ਦੁੱਧ
ਕਮਾਈ ਵੀਰੇ, ਮੈਂ ਦੁੱਧ ਦਾ 15 ਦਿਨ ਫ੍ਰੀ ਦੇ ਕੰਮ ਵਾਲੀ ਦਾ।
ਆ ਬਸ। ਹਾਂ ਬਸ ਠੀਕ ਆ।
ਹਾਂ, ਐਵੇਂ ਆਖ ਕਮਾਈ ਕੀਤੀ ਕੀਤੀ ਕਿਉਂ ਨਾ ਕਰਨੀ ਤੇ ਗੱਲ ਕੋਈ।
8 ਕਿਲੋ ਦੁੱਧ ਤੇ 8000 ਦੀ, ਭਾਵੇਂ 100 ਕਰਦੇ ਛੋੜ ਤੇ ਭਾਵੇਂ ਕਰਦੇ 200।
ਹਾਂ ਹਾਂ, ਬਾਕੀ ਲੱਤ ਨਾ ਵੀਰੇ ਮਾਰੂਗੀ, ਰੱਸੀ ਤੋਂ ਬਿਨਾਂ ਮਿਲਦੀ ਜੇ, ਕੋਈ ਪਰਵਾਹ ਨਹੀਂ।
ਤੇ ਆਪਾਂ ਜਿੱਦ। ਹਾਂ, ਤੇ ਹੋਰ ਕੋਈ ਕਰਨੀ ਗੱਲਬਾਤ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਇੱਥੇ ਤਸੱਲੀ ਕਰਕੇ ਖੜੇ ਆਪਣੀ ਵੀਰੇ।
ਚੈੱਕ ਕਰਕੇ ਤਸੱਲੀ ਕਰਕੇ ਤੇ ਮੰਨ ਲਓ ਬਾਅਦ ਚ ਜੇ ਯਕੀਨ ਕਰਦੇ ਆ ਤੇ ਫਿਰ ਚੁੱਪ ਕਰ ਜਾ ਕਰੋ ਜੋ ਹੈਗਾ ਹੈ।
ਬਸ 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 ਬਸ, ਫੇਰ ਚੀਕਾਂ ਨਾ ਮਾਰਿਆ ਕਰੋ, ਫਿਰ ਚੀਕਾਂ ਨਾ ਮਾਰਿਆ ਕਰੋ। ਇਹ ਸਿੱਧੀ ਜਿਹੀ ਗੱਲ ਆ, ਆਪਣਾ ਕੰਮ ਦਾ ਹਿਸਾਬ ਕਿਤਾਬ ਆਪਾਂ ਤੇ ਹਾਂ।
ਯਕੀਨ ਨਾ ਮਾਰ। ਨਹੀਂ, ਸਿੱਧੀ ਗੱਲ ਹੈ, ਜਾਂ ਤਾਂ ਯਕੀਨ ਪਤਾ ਗੱਲ ਕੀ ਆ, ਇਹਨੇ 100 ਰੁਪਿਆ ਕੋਈ ਵੀ 500 ਦਾ ਨੋਟ ਪਾਟਾ ਨਹੀਂ ਲੈਣਾ।
ਬਿਲਕੁਲ।
ਤੇ ਜੇ ਤੁਹਾਡੇ ਪਾਸ ਆਉਂਦੀ ਆ, ਜੇ ਜਦੋਂ ਘਰ ਹੀ ਆ ਜਾਂਦੇ ਆ ਤਾਂ ਫਿਰ ਚੋ ਕੇ ਵੇਖ ਲਿਆ ਕਰਨ।
ਆਪਾਂ ਵੀਰੇ ਕੋਈ ਜ਼ਿਆਦਾ ਕਮਾਈ ਨਹੀਂ, 1000 2000 ਦੀ ਕਮਾਈ ਆ। ਮੈਂ ਤੈਨੂੰ ਆਖੀ ਜਾਵਾਂ ਵੀ ਇਹ ਤੋਂ ਜ਼ਿਆਦਾ ਮੈਂ 5-5 10-10 ਹਜ਼ਾਰ ਰੁਪਏ ਕੱਢ ਲੈਣਾ ਵਾ। ਜਿੰਨਾ ਕੋ ਆਈਆਂ ਸਾਰੇ ਵੇਖਣ ਦੇ ਵੀਰ ਭਰਾ ਵੀਡੀਓ।
ਠੀਕ ਆ। ਤੇ ਮੋਬਾਈਲ ਨੰਬਰ ਫੇਰ ਬੋਲ ਦੇ ਇੱਕ ਵਾਰੀ।
ਵੀਰੇ 98762 84269।
ਹੋਰ ਕੋਈ ਕਰਨੀ ਗੱਲਬਾਤ?
ਬਸ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ।
ਹਾਂ, ਮੈਂ ਲਾਈਵ ਚੱਲਣਾ, ਫੋਨ ਘੱਟੋ ਘੱਟ 5-7 ਮਿੰਟ ਕੋਈ ਫੋਨ ਵੱਜਣ ਡਿਆ ਹੋਵੇ।
ਫੋਨ ਆਉਣ ਲੱਗੇ ਆ ਵੀਰ ਨੂੰ, ਫੋਨ ਵੱਜਣ ਡਿਆ ਵਾ। ਤੇ ਚਲੋ ਵੀਰ ਨੂੰ ਦੋ ਮੌਕਾ, ਨਵਾਂ ਫੇਰ ਲੋਡ ਲਿਆਵੇ ਵੀਰ।
ਹਾਂ, ਬਿਲਕੁਲ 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 ਬਿਲਕੁਲ।
ਤੇ ਇਹੋ ਹੀ ਮੰਨ ਲਓ ਸੂਈਆਂ ਸਵਾਈਆਂ ਵਹਿੜਾਂ ਵਾ, ਚੋ ਕੇ ਤਸੱਲੀ ਕਰਕੇ ਚੈੱਕ ਕਰਕੇ ਆਪਣੀ ਪਾਸ ਕਰਕੇ ਜੇ ਆਉਂਦੀ ਆ ਤੇ ਪੈਸੇ ਦੇ ਦਿਓ, ਨਹੀਂ ਤਾਂ ਵਾਪਸ ਚੱਲ ਜਿਓ ਚਾਹ ਪੀ ਕੇ ਤੇ ਘਰੋਂ।
ਰਾਤ ਨੂੰ।